ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਰੈਮੇਡੀ ਤਿਆਰ ਕਰਦੇ ਹਾਂ, ਹੋਮ ਰੈਮੇਡੀ, ਜਿਹੜਾ ਕਿ ਆਪਾਂ ਦੁੱਧ ਦੇ ਨਾਲ ਫੇਸ਼ੀਅਲ ਕਰਾਂਗੇ ਅੱਜ। ਸਿੰਪਲ ਜਿਹਾ ਦੋ ਹੀ ਸਟੈਪ ਨੇਗੇ ਤੇ ਇੱਕ ਸਟੈਪ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ। ਇੱਕ ਬਈ ਜਿਹੜਾ ਪਹਿਲਾ ਸਟੈਪ ਹੈਗਾ, ਉਹ ਦੁੱਧ ਨਾਲ ਤੁਸੀਂ ਕਲੀਨਜ਼ਿੰਗ ਕਰਨੀ ਆਪਣੇ ਫੇਸ ਦੀ। ਹਿਚਕੀ ਲੱਗੀ ਹੋਈ ਹੈ ਮੈਨੂੰ, ਸੌਰੀ, ਮਾਫ ਕਰਨਾ। ਫੇਸ ਨੂੰ ਆਪਣੇ ਨੂੰ ਹਨਾ ਕਲੀਨ ਕਰ ਲੈਣਾ ਤੁਸੀਂ ਦੁੱਧ ਨਾਲ, ਕਾਟਨ ਦੀ ਹੈ, ਠੀਕ ਹੈ ਜੀ। ਇੱਥੇ ਆਪਾਂ 3 ਚਮਚ ਦੁੱਧ ਦੇ ਲਏ ਆ ਤੇ ਦੁੱਧ ਦੇ ਵਿੱਚ ਆਪਾਂ 1 ਤੋਂ 1.5 ਚਮਚ ਜਿਹੜਾ ਬੇਸਨ ਦਾ ਪਾ ਲੈਣਾ। 1 ਤੋਂ 1.5 ਚਮਚ ਭਰ ਕੇ ਮੈਂ ਤਾਂ ਪਾਇਆ ਕਿਉਂਕਿ ਮੈਂ ਹੱਥਾਂ ਤੇ ਵੀ ਜਿਹੜਾ ਅਪਲਾਈ ਕਰਨਾ ਸੀਗਾ, ਠੀਕ ਹੈ। ਹੱਥਾਂ ਤੇ ਮੇਰੀ ਟੈਨਿੰਗ ਹੋਈ ਹੋਈ ਸੀਗੀ ਤੇ ਨਾਲ ਨਾਲ ਕਾਫੀ ਬਣ ਗਿਆ ਇਹ। ਮੈਂ ਪੈਰਾਂ ਤੇ ਵੀ ਜਿਹੜੀ ਅਪਲਾਈ ਕਰ ਲਿਆ ਸੀਗਾ ਫੇਸ ਪੈਕ, ਠੀਕ ਹੈ ਜੀ। ਇਹ ਪੈਕ ਆਪਾਂ ਰੈਡੀ ਕਰ ਲੈਣਾ। ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਪਾਈਆਂ ਨੇ। ਇੱਕ ਆਪਾਂ ਪਾਇਆ ਜੀ ਦੁੱਧ 3 ਚਮਚ ਤੇ 1.5 ਚਮਚ ਆਪਾਂ ਬੇਸਨ ਦਾ ਪਾਇਆ ਹੈਗਾ। ਤੇ ਜੇ ਤੁਸੀਂ ਇਕੱਲੇ ਫੇਸ ਲਈ ਬਣਾਉਣਾ ਤਾਂ ਤੁਸੀਂ 2 ਚਮਚ ਦੁੱਧ ਦੇ ਲੈ ਲਿਓ, ਘੱਟ ਲੈ ਲਿਓ, ਠੀਕ ਹੈ ਜੀ। ਤੇ ਇੱਥੇ ਆਪਾਂ ਪਾਈ ਹੈ ਇੱਕ ਚੁਟਕੀ ਹਲਦੀ ਦੀ। ਇੱਥੇ ਸਾਰੇ ਹੀ ਡੁੱਲ ਜਾਣਾ ਸੀ ਮੇਰਾ ਪੈਕ ਬਣਾਇਆ ਸੀ ਮੈਂ, ਮੇਰਾ ਆਪਦਾ ਹੀ ਹੱਥ ਵੱਜਿਆ। ਤੇ ਚਲੋ ਜੀ, ਪੈਕ ਆਪਣਾ ਜਿਹੜਾ ਬਣ ਕੇ ਰੈਡੀ ਹੋ ਗਿਆ। ਇਹ ਵਾਲੇ ਪੈਕ ਦੇ ਜਿਹੜੇ ਰਿਜ਼ਲਟ ਹੈ ਹਨਾ, ਮੈਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਦੱਸਿਆ ਤੁਹਾਨੂੰ ਕਿ ਜੇ ਸਾਰੇ ਪੈਕ ਬਾਕੀ ਦੇ ਇਗਨੋਰ ਕਰਕੇ ਤੁਸੀਂ ਇਸ ਨੂੰ ਜਿਹੜਾ ਹਨਾ ਯੂਜ਼ ਕਰੋਗੇ, ਆਪਣੇ ਫੇਸ ਤੇ ਰੋਜ਼ ਅਪਲਾਈ ਕਰੋਗੇ, ਤਾਂ ਸਭ ਚੀਜ਼ਾਂ ਪਿੱਛੇ ਨੇ ਇਸ ਚੀਜ਼ ਤੋਂ। ਸਭ ਤੋਂ ਜ਼ਿਆਦਾ ਬੈਸਟ ਪੈਕ ਹੈ ਜਿਹੜਾ ਤੁਹਾਡੇ ਫੇਸ ਨੂੰ ਕਲੀਨ ਵੀ ਕਰਦਾ ਤੇ ਨਾਲ ਨਾਲ ਗਲੋਈ ਬਣਾਉਂਦਾ ਗਾ। ਗਲੋਈ ਬਣਾਉਣ ਦੇ ਨਾਲ ਨਾਲ ਜਿਹੜਾ ਤੁਹਾਡੀ ਸਕਿਨ ਹੈ ਉਹ ਕਿ ਕਲੀਅਰ ਹੁੰਦੀ ਹੈ ਹਨਾ, ਐਕਨੇ ਵਗੈਰਾ ਨਹੀਂ ਹੁੰਦੇ ਹੈਗੇ ਤੁਹਾਡੇ ਫੇਸ ਤੇ। ਦਾਗ ਧੱਬੇ ਨੇ ਜਿਹੜੇ ਹੌਲੀ ਹੌਲੀ ਰਿਮੂਵ ਹੋਣੇ ਸ਼ੁਰੂ ਹੋ ਜਾਂਦੇ ਨੇਗੇ। ਮੇਰੇ ਫੇਸ ਤੇ ਕੋਈ ਵੀ, ਮੈਂ ਇਹਨਾਂ ਹੋਮ ਰੈਮਡੀਜ਼ ਨੂੰ ਯੂਜ਼ ਕਰਦੀ ਹਾਂ ਹਨਾ, ਕੋਈ ਦਾਗ ਧੱਬਾ ਨਹੀਂ ਹੈਗਾ ਗਾ, ਬਟ ਤਿਲ ਹੈਗੇ ਨੇ ਜ਼ਰੂਰ, ਕਿਉਂਕਿ ਤਿਲ ਨਹੀਂ ਰਿਮੂਵ ਹੁੰਦੇ ਹੈਗੇਗੇ, ਇਹਨਾਂ ਲਈ ਟਰੀਟਮੈਂਟ ਲੈਣਾ ਪੈਂਦਾ ਹੈ ਨਾ। ਚਲੋ ਇੰਨਾ ਕੁ ਤਾਂ ਹੈ ਨਾ ਚੱਲਦਾ ਗਾ ਕਿ ਸਾਰਾ ਕੁਛ ਤਾਂ ਮਿਲਦਾ ਵੀ ਨਹੀਂ ਹੁੰਦਾ ਹੈ ਨਾ। ਤਿਲ ਨੇ ਮੇਰੇ ਫੇਸ 'ਤੇ, ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਮੈਂ ਇਗਨੋਰ ਕਰ ਦਿੰਦੀ ਹੁੰਦੀ ਹੈਗੀ। ਤੇ ਚਲੋ ਜੀ, ਬਾਕੀ ਦਾਗ ਧੱਬਾ ਕੋਈ ਨਹੀਂ, ਕੋਈ Pigmentation ਨਹੀਂ ਹੈਗੀ, ਕੋਈ ਲਾ ਲਓ ਐਕਨੇ ਵਗੈਰਾ ਜਾਂ ਓਪਨ ਪੋਰਸ, ਇੱਦਾਂ ਦੀ ਮੈਨੂੰ ਕੋਈ ਸਮੱਸਿਆ ਨਹੀਂ ਹੈਗੀ ਕਿ ਮੇਰੇ ਫੇਸ 'ਤੇ। ਤੇ ਮੈਂ ਜਿਹੜਾ ਇਹ ਪੈਕ ਹੈ ਉਹ ਰੈਗੂਲਰ ਲਾਉਂਦੀ ਰਹਿੰਦੀ ਹੈਗੀ। ਜਦੋਂ ਦੂਜੇ ਚੀਜ਼ਾਂ ਮੇਰੇ ਕੋਲ ਹੁੰਦੀਆਂ ਨੇ ਹੈ ਨਾ ਦੂਸਰੇ ਪੈਕਾਂ ਦੀਆਂ, ਤਾਂ ਮੈਂ ਉਹ ਅਪਲਾਈ ਕਰਦੀ ਹਾਂ, ਪਰ ਜ਼ਿਆਦਾਤਰ ਮੈਂ ਇਹੀ ਪੈਕ ਲਾਉਂਦੀ ਹਾਂ ਕਿਉਂਕਿ ਬੇਸਨ, ਦੁੱਧ, ਹਲਦੀ ਇਹ ਆਪਣੇ ਘਰੇ ਹੁੰਦੇ ਹੀ ਹੁੰਦੇ ਨੇਗੇ। ਸੋ ਇਹਨੂੰ ਕੰਟੀਨਿਊ ਤੁਸੀਂ ਜ਼ਰੂਰ ਲਾਉਂਦੇ ਰਹੋ ਜੇ ਤੁਸੀਂ ਹੋਰ ਨਹੀਂ ਕੁਛ ਲਾਉਣਾ ਆਪਣੇ ਫੇਸ 'ਤੇ। ਤੇ ਤੁਹਾਡਾ ਫੇਸ ਹੈ ਜਿਹੜਾ ਹੌਲੀ ਹੌਲੀ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ ਤੁਹਾਡੇ ਫੇਸ ਦੀਆਂ ਉਹ ਕਲੀਅਰ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਹਾਡਾ ਫੇਸ ਹੌਲੀ ਹੌਲੀ ਜਿਹੜਾ ਉਹ ਗਲੋ ਕਰਨ ਲੱਗ ਜੂਗਾ ਹੈ ਨਾ। ਜਿਹੜਾ ਦੁੱਧ ਹੈ, ਬੇਸਣ ਹੈ, ਇਹਨਾਂ ਨੂੰ ਸਪੈਸ਼ਲੀ ਜਿਹੜਾ ਆਪਣੀ ਸਕਿੰਨ ਨੂੰ ਕਲੀਅਰ ਕਰਨ ਲਈ ਹੈ ਨਾ, ਸਕਿੰਨ ਨੂੰ ਜਿਵੇਂ ਫੇਸ ਵਾਸ਼ ਦੀ ਤਰ੍ਹਾਂ ਯੂਜ਼ ਕਰ ਸਕਦੇ ਆਪਾਂ ਹੈ ਨਾ, ਇੱਕ ਵਧੀਆ ਕਲੀਨਜ਼ਰ ਨੇ ਆਪਣੀ ਸਕਿੰਨ ਦੇ ਲਈ ਇਹ ਹੈ ਨਾ।
ਫੇਸ ਵਾਸ਼ ਨੇਗੇ ਵਧੀਆ। ਜੇ ਆਪਾਂ ਰੋਜ਼ ਹੈ ਨਾ ਥੋੜ੍ਹਾ ਜਿਹਾ ਬੇਸਣ ਅਤੇ ਦੁੱਧ ਘੋਲ ਕੇ ਉਹਦੇ ਨਾਲ ਫੇਸ ਵਾਸ਼ ਕਰਦੇ ਹਾਂ ਤਾਂ ਇਹ ਬਹੁਤ ਵਧੀਆ ਜਿਹੜਾ ਇੱਕ ਫੇਸ ਵਾਸ਼, ਜਿਹੜਾ ਵੱਡੇ ਵੱਡੇ ਕੰਪਨੀਆਂ ਦੇ ਫੇਸ ਵਾਸ਼ ਨੇ ਉਹਨਾਂ ਨੂੰ ਵੀ ਮਾਤ ਪਾਊਗਾ ਇਹ, ਜੇ ਤੁਸੀਂ ਰੋਜ਼ ਬੇਸਣ ਨਾਲ ਆਪਣਾ ਫੇਸ ਹੈ ਜਿਹੜਾ ਵਾਸ਼ ਕਰੋਗੇ, ਹੈ ਨਾ। ਅਤੇ ਚਲੋ ਜੀ, ਇੱਥੇ ਆਪਾਂ ਜਿਹੜਾ ਅਪਲਾਈ ਕਰ ਲਿਆ ਸੀ। ਅਪਲਾਈ ਕਰਨ ਤੋਂ ਬਾਅਦ ਆਪਾਂ ਕਰਾਂਗੇ ਮਸਾਜ ਆਪਣੇ ਫੇਸ 'ਤੇ ਚੰਗੀ ਤਰ੍ਹਾਂ। ਜਿਵੇਂ ਨਾ ਪਹਿਲਾਂ ਸੁਣਦੇ ਸੀ ਆਪਾਂ ਮੰਮੀਆਂ ਆਪਣੀਆਂ ਜਿਹੜੀਆਂ ਦੁੱਧ ਨਾਲ ਫੇਸ ਧੋਂਦੀਆਂ ਹੁੰਦੀਆਂ ਸੀ, ਹੈ ਨਾ। ਪਹਿਲਾਂ ਵਾਲੀਆਂ ਕਹਿੰਦੇ ਰਾਣੀਆਂ ਨੇ ਜਿਹੜੀਆਂ ਉਹ ਦੁੱਧ ਨਾਲ ਨਹਾਉਂਦੀਆਂ ਹੁੰਦੀਆਂ ਸੀਗੀਆਂ, ਹੈ ਨਾ। ਅਤੇ ਦੁੱਧ ਤਾਂ ਬਾਈ ਉਹੀ ਹੈ, ਹੈ ਨਾ, ਹੁਣ ਵੀ, ਅਤੇ ਆਪਾਂ ਕਿਉਂ ਨਹੀਂ ਧੋਂਦੇ ਹੈਗੇ? ਤਾਂ ਹੀ ਤਾਂ ਵੀ ਆਪਣੇ ਫੇਸ 'ਤੇ ਜਿਹੜੀਆਂ ਪ੍ਰੋਬਲਮਸ ਉਹ ਵੱਧ ਨੇਗੀਆਂ। ਪਹਿਲਾਂ ਵਾਲੀਆਂ ਜਿਹੜੀਆਂ ਆਪਣੀਆਂ ਮੰਮੀਆਂ ਸੀ ਜਾਂ ਕਹਿੰਦੇ ਨੇ ਕਿ ਰਾਣੀਆਂ ਨਾ ਦੁੱਧ ਨਾਲ ਨਹਾਉਂਦੀਆਂ ਸੀ, ਉਹ ਕਿਹੜਾ ਵਿਚਾਰੀਆਂ ਫੇਸ਼ੀਅਲ ਕਰਾਉਂਦੀਆਂ ਸੀ ਜਾਂ ਉਹ ਸਲੂਨ ਜਾਂਦੀਆਂ ਸੀ ਜਾਂ ਉਹ ਪਾਰਲਰ ਜਾਂਦੀਆਂ ਸੀ, ਹੈ ਨਾ। ਪਰ ਉਹਨਾਂ ਦਾ ਫੇਸ ਬਹੁਤ ਗਲੋਈ ਹੁੰਦਾ ਸੀਗਾ, ਬਹੁਤ ਚਮਕ ਆਉਂਦੀ ਸੀ ਉਹਨਾਂ ਦੇ ਚਿਹਰੇ 'ਤੇ ਨੈਚੁਰਲੀ, ਹੈ ਨਾ। ਅਤੇ ਦੂਜੀ ਗੱਲ ਕਰੀਏ ਆਪਾਂ, ਖੁਰਾਕਾਂ ਦੇ ਸਿਰ 'ਤੇ ਵੀ ਹੁੰਦਾ ਹੈਗਾ, ਹੈ ਨਾ। ਖੁਰਾਕ ਖਾਂਦੀਆਂ ਸੀ ਉਹ, ਜਿਵੇਂ ਦੁੱਧ, ਘਿਓ, ਮੱਖਣ, ਇੱਦਾਂ ਦੀਆਂ ਚੀਜ਼ਾਂ, ਅਤੇ ਆਪਾਂ ਮੋਟਾਪੇ ਤੋਂ ਡਰਦੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿਆਂਗੇ, ਹੈ ਨਾ। ਪਰ ਫੇਸ 'ਤੇ ਜਿਹੜਾ ਗਲੋ ਹੈ ਉਹ ਇਹਨਾਂ ਚੀਜ਼ਾਂ ਨਾਲ ਹੀ ਆਉਂਦਾ ਗਾ। ਬਾਕੀ ਫਲ ਫਰੂਟ ਹੈ ਨਾ ਖਾਂਦੇ ਰਹੋ, ਪਾਣੀ ਪੀਂਦੇ ਰਹੋ ਵੱਧ ਤੋਂ ਵੱਧ। ਬਾਕੀ ਹੁਣ ਗਰਮੀ ਆ ਗਈ, ਗਰਮੀ ਦੇ ਵਿੱਚ ਖੀਰਾ ਵੱਧ ਤੋਂ ਵੱਧ ਯੂਜ਼ ਕਰੋ। ਖੀਰੇ ਨਾਲ ਤੁਹਾਡੀ ਸਕਿੰਨ ਹੈ ਜਿਹੜੀ ਗਲੋ ਕਰੂਗੀ। ਖੀਰੇ ਦੀ ਮਸਾਜ ਤੁਸੀਂ ਆਪਣੇ ਫੇਸ 'ਤੇ ਕਰ ਸਕਦੇ ਹੋ। ਖੀਰੇ ਦਾ ਜਿਹੜਾ ਰਸ ਕੱਢ ਕੇ, ਹੈ ਨਾ, ਕਿਸੇ ਸਪਰੇਅ ਬੋਟਲ ਦੇ ਵਿੱਚ ਭਰ ਕੇ ਉਹਦੇ ਵਿੱਚ, ਹੈ ਨਾ, ਗਲੈਸਰੀਨ ਐਡ ਕਰ ਲਓ, ਥੋੜ੍ਹਾ ਰੋਜ਼ ਵਾਟਰ ਐਡ ਕਰ ਲਓ ਅਤੇ ਉਹਦੇ ਜਿਹੜੀ ਸਪਰੇਅ ਕਰਕੇ ਪਾਓ ਰੋਜ਼ ਰਾਤ ਨੂੰ ਫੇਸ 'ਤੇ ਆਪਣੇ 'ਤੇ, ਅਤੇ ਉਹਦੇ ਨਾਲ ਬਹੁਤ ਤੁਹਾਡੀ ਸਕਿੰਨ ਦੇ ਵਿੱਚ ਇੰਪਰੂਵਮੈਂਟ ਹੋਊਗੀ, ਬਹੁਤ ਕਲੀਅਰ ਹੋਣੀ ਸ਼ੁਰੂ ਹੋ ਜੂਗੀ ਤੁਹਾਡੀ ਸਕਿੰਨ। ਦਿਨ ਪਰ ਦਿਨ ਤੁਹਾਨੂੰ ਖੁਦ ਜਿਹੜਾ ਫਰਕ ਹੈ ਉਹ ਨਜ਼ਰ ਆਊਗਾ, ਠੀਕ ਹੈ। ਸੋ ਜਿਹੜਾ ਅੱਜ ਆਪਾਂ ਤੁਹਾਨੂੰ ਫੇਸ ਪੈਕ ਦੱਸਿਆ ਗਾ, ਇਹ ਸਭ ਤੋਂ ਜ਼ਿਆਦਾ ਜਿਹੜਾ ਹੈ ਨਾ ਪ੍ਰਭਾਵ ਪਾਉਂਦਾ ਹੈਗਾ ਆਪਣੇ ਫੇਸ ਦੀ ਸਕਿੰਨ 'ਤੇ, ਉਹਨੂੰ ਕਲੀਅਰ ਕਰਨ ਦੇ ਵਿੱਚ, ਉਹਨੂੰ ਐਕਨੇ ਫਰੀ, ਹੈ ਨਾ, ਦਾਗ ਧੱਬਿਆਂ ਨੂੰ ਸਾਰਿਆਂ ਨੂੰ ਰਿਮੂਵ ਕਰਨ ਦੇ ਵਿੱਚ ਬਹੁਤ ਵਧੀਆ ਹੈਲਪ ਕਰਦਾ ਹੈਗਾ। ਅਤੇ ਇਹਨੂੰ ਤੁਸੀਂ ਡੇਲੀ ਯੂਜ਼ ਕਰ ਸਕਦੇ ਹੋਗੇ। 15 ਤੋਂ 20 ਮਿੰਟ ਤੁਸੀਂ ਇਹਦੀ ਮਸਾਜ ਕਰ ਸਕਦੇ ਹੋ ਆਪਣੇ ਫੇਸ 'ਤੇ। ਮਸਾਜ ਦੇ ਨਾਲ ਨਾਲ ਹੀ ਦੇਖੋ ਤੁਹਾਨੂੰ ਰਿਜ਼ਲਟ ਹੈ ਜਿਹੜਾ ਉਹ ਮਿਲਣਾ ਸਟਾਰਟ ਹੋ ਗਿਆ, ਹੈ ਨਾ। ਮੈਂ ਦੇਖ ਰਹੀ ਸੀਗੀ ਚਿਹਰੇ 'ਤੇ ਜਿਹੜੀ ਇਹ ਚਮਕ ਆ ਗਈ ਸੀ ਇੱਕ ਤਰ੍ਹਾਂ ਦੀ। ਜਿੰਨਾ ਭੈਣਾਂ ਦੀ ਸਕਿੰਨ ਥੋੜ੍ਹੀ ਜਿਹੀ ਵੀ ਡਰਾਈ ਹੈ ਨਾ, ਉਹ ਦੁੱਧ ਦੇ ਨਾਲ ਨਾਲ ਥੋੜ੍ਹੀ ਜਿਹੀ ਮਲਾਈ ਵੀ ਐਡ ਕਰ ਸਕਦੇ ਨੇ ਵਿੱਚ, ਠੀਕ ਹੈ ਜੀ। ਅਤੇ ਜਿਨ੍ਹਾਂ ਦੀ ਬਈ ਓਇਲੀ ਹੈ, ਜ਼ਿਆਦਾ ਹੀ ਓਇਲੀ ਹੈ, ਉਹ ਦੁੱਧ ਦੀ ਥਾਂ 'ਤੇ ਤੁਸੀਂ ਰੋਜ਼ ਵਾਟਰ ਐਡ ਕਰ ਲਿਆ ਕਰੋ। ਤੁਸੀਂ ਫਿਰ ਦੁੱਧ ਸਕਿੱਪ ਕਰ ਦਿਓ, ਕਿਉਂਕਿ ਦੁੱਧ ਦੇ ਵਿੱਚ ਹੁੰਦਾ ਓਇਲ, ਜਿਵੇਂ ਕਿ ਘਿਓ ਹੋ ਗਿਆ, ਹੈ ਨਾ, ਦੁੱਧ ਦੇ ਵਿੱਚ, ਤਾਂ ਉਹਦੇ ਨਾਲ ਤੁਹਾਡੀ ਜਿਹੜੀ ਸਕਿੰਨ ਆ ਉਹ ਹੋਰ ਵੀ ਓਇਲੀ ਹੋ ਸਕਦੀ ਹੈਗੀ, ਹੈ ਨਾ। ਅਤੇ ਇੱਦਾਂ ਦੀਆਂ ਜਿਹੜੀਆਂ ਹੋਮ ਰੈਮੀਡੀਜ਼ ਨੇ ਉਹ ਆਪਾਂ ਆਪਣੇ ਚੈਨਲ 'ਤੇ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ, ਹੈ ਨਾ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦਾ ਹੁੰਦਾ ਅਤੇ ਪਹਿਲੀ ਵਾਰ ਤੁਸੀਂ ਮੇਰੇ ਚੈਨਲ 'ਤੇ ਆਏ ਹੋ ਤਾਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਹੋਮ ਰੈਮੀਡੀਜ਼, ਬਾਕੀ ਸੂਟਾਂ ਦੇ ਰਿਲੇਟਡ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹੈਗੇ। ਅਤੇ ਸੂਟਾਂ ਵਾਲੀ ਵੀਡੀਓ ਵੀ ਜਲਦ ਹੀ ਲੈ ਕੇ ਹਾਜ਼ਰ ਹੋਵਾਂਗੇ। ਤੇ ਇੱਥੇ ਦੇਖੋ ਤੁਸੀਂ ਮੇਰੇ ਫੇਸ ਤੇ ਗਲੋ ਤੇ ਕਿੰਨਾ ਸਾਫ਼-ਸਾਫ਼ ਲੱਗਣ ਲੱਗ ਗਿਆ ਚਿਹਰਾ, ਹੈ ਨਾ? ਬਿਲਕੁਲ ਕਲੀਅਰ ਲੱਗ ਰਹੀ ਹੈ ਸਕਿਨ ਮੇਰੀ, ਕਿਉਂਕਿ ਜਿਹੜੀ ਡਰਟ ਹੁੰਦੀ ਆ ਉਹ ਪੂਰੇ ਤਰੀਕੇ ਨਾਲ ਜਿਹੜੀ ਸਾਫ਼ ਹੋ ਜਾਂਦੀ ਹੈ ਇਸ ਪੈਕ ਨਾਲ, ਹੈ ਨਾ? ਸਾਰੀ ਗੰਦਗੀ ਹੈ ਜਿਹੜੀ, ਕਈ ਵਾਰ ਓਪਨ ਪੋਰਸ ਹੁੰਦੇ ਨੇ ਆਪਣੇ ਫੇਸ 'ਤੇ, ਹੈ ਨਾ, ਉਹ ਵੀ ਕਲੀਅਰ ਹੋ ਜਾਂਦੇ। ਚਲੋ ਜੀ, ਹੁਣ ਮਿਲਦੇ ਹਾਂ ਨੈਕਸਟ ਕੋਈ ਸੋਹਣੀ ਜਿਹੀ ਵੀਡੀਓ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।